ਦਿਲ ਦੀ ਭੋਏਂ ਵਾਹ ਕੇ ਅੜਿਆ, ਪਿਆਰ ਦੀ ਫਸਲ ਉਗਾਉਂਦਾ ਰਹਿ। ਵੇ ਜਿਉਣ ਜੋਗਿਆ ਜਿਉਂਦਾ ਰਹਿ, ਵੇ ਜਿਉਣ ਜੋਗਿਆ ਜਿਉਂਦਾ ਰਹਿ। ਮੇਰੀ ਸੁਣ ਤੂੰ ਆਪਣੀ ਕਹਿ ਕੇ, ਨਾਲ ਤੇਰੇ ਜਿੰਦ ਬਚਦੀ ਰਹਿ ਕੇ, ਰੂਹ ਮੇਰੀ ਦੇ ਮਣੇ ਤੇ ਬਹਿ ਕੇ ਗਮ ਦੇ ਜਨੌਰ ਉਡਾਉਂਦਾ ਰਹਿ। ਵੇ ਜਿਉਣ ਜੋਗਿਆ ਜਿਉਂਦਾ ਰਹਿ, ਪਿਆਰ ਦੀ ਫਸਲ ਉਗਾਉਂਦਾ ਰਹਿ। ਵੇ ਜਿਉਣ ਜੋਗਿਆ ਜਿਉਂਦਾ ਰਹਿ। ਔੜ ਨੇ ਮਾਰੀ ਮੈਂ ਮਰ ਜਾਣੀ, ਲੰਘ ਕੇ ਆ ਜਾ ਟਿੱਬਿਆਂ ਥਾਣੀ। ਧੋਰੀ ਖਾਲ ਦਾ ਬਣ ਕੇ ਪਾਣੀ, ਜਿੰਦ ਦੀ ਭੋਏਂ ਰਮਾਉਂਦਾ ਰਹਿ। ਵੇ ਜਿਉਣ ਜੋਗਿਆ ਜਿਉਂਦਾ ਰਹਿ, ਪਿਆਰ ਦੀ ਫਸਲ ਉਗਾਉਂਦਾ ਰਹਿ। ਵੇ ਜਿਉਣ ਜੋਗਿਆ ਜਿਉਂਦਾ ਰਹਿ, ਪਿਆਰ ਦੀ ਫਸਲ ਉਗਾਉਂਦਾ ਰਹਿ। ਭਾਅ ਨਾ ਵੇਖ ਵਪਾਰੀ ਬਣ ਕੇ, ਤਸੀਰਾਂ ਬੁੱਝ ਪੰਸਾਰੀ ਬਣ ਕੇ, ਰੰਗਾਂ 'ਚ ਰੰਗ ਲਲਾਰੀ ਬਣ ਕੇ, ਕੁਲਵਿੰਦਰਾ ਕਦਰਾਂ ਪਾਉਂਦਾ ਰਹਿ। ਵੇ ਪਿਆਰ ਦੀ ਫਸਲ ਉਗਾਉਂਦਾ ਰਹਿ, ਵੇ ਜਿਉਣ ਜੋਗਿਆ ਜਿਉਂਦਾ ਰਹਿ। ਦਿਲ ਦੀ ਭੋਏਂ ਵਾਹ ਕੇ ਅੜਿਆ, ਪਿਆਰ ਦੀ ਫਸਲ ਉਗਾਉਂਦਾ ਰਹਿ। ਵੇ ਜਿਉਣ ਜੋਗਿਆ ਜਿਉਂਦਾ ਰਹਿ, ਵੇ ਜਿਉਣ ਜੋਗਿਆ ਜਿਉਂਦਾ ਰਹਿ।